ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਜਣੇ ਠੀਕ ਠਾਕ ਹੋਣਗੇ ਜੀ। ਅੱਜ ਨਾ ਆਪਾਂ ਬਾਗ ਦੇ ਵਿੱਚ ਜਿਹੜੀ ਆਪਣੀ ਕਾਂਟ ਛਾਂਟ ਚੱਲ ਰਹੀ ਆ ਬੂਟਿਆਂ ਦੀ, ਫਲਦਾਰ ਬੂਟਿਆਂ ਦੀ, ਆਪਾਂ ਇੱਧਰਲੇ ਅਨਾਰਾਂ ਤੋਂ ਬਾਅਦ, ਇੱਧਰਲੇ ਅਨਾਰ ਤਾਂ ਹਜੇ ਕਰ ਲਏ ਜਿਹੜੇ ਸੱਜੇ ਪਾਸੇ ਆ, ਤੇ ਇੱਧਰ ਅਨਾਰਾਂ ਤੋਂ ਬਾਅਦ ਆਪਾਂ ਪਹੁੰਚੇ ਹਾਂ ਜੀ ਖਜੂਰਾਂ ਤੇ। ਠੀਕ ਹੈ ਜੀ। ਜਿਵੇਂ ਉਹ ਤੁਸੀਂ ਦੇਖ ਰਹੇ ਹੋ ਦੂਜੇ ਨੰਬਰ ਵਾਲਾ ਖਜੂਰ ਦਾ ਬੂਟਾ, ਇਸ ਤਰ੍ਹਾਂ ਆਪਾਂ ਇਹ ਵੀ ਸਾਂਗ ਦੇਣਾ ਆਸੇ ਪਾਸੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਨਾ ਥੱਲਿਓਂ ਹਰਾ ਹੋ ਰਿਹਾ ਹੈ ਆਸੇ ਪਾਸਿਓਂ। ਮੈਂ ਪੱਟ ਕੇ ਦੇਖਿਆ ਸੀਗਾ ਵੀ ਲਾ ਕੇ ਵੀ ਦੇਖਿਆ ਜੀ ਕਿ ਪਰ ਸੁੱਕ ਗਿਆ ਸੀ ਜੜ ਵੀ ਜਿਹੜੇ ਆਸੇ ਪਾਸੇ ਹੋ ਰਹੇ ਨੇ। ਕੋਸ਼ਿਸ਼ ਕਰਾਂਗੇ ਦੁਬਾਰੇ ਥੋੜ੍ਹਾ ਡੂੰਘਾਈ ਦੇ ਨਾਲ ਪੱਟਾਂਗੇ ਆਪਾਂ ਨਾ, ਤੇ ਉਹ ਬੂਟੇ ਬਣ ਜਾਣੇ ਆ ਉਸ ਤਰ੍ਹਾਂ ਸਾਂਗਣ ਤੋਂ ਬਾਅਦ। ਬਹੁਤ ਸੋਹਣਾ ਲੱਗ ਰਿਹਾ, ਜਿਵੇਂ ਆ ਜੰਗਲ ਜਿਹਾ ਆਸੇ ਪਾਸੇ ਖਤਮ ਹੋ ਜੂ। ਵੀਡੀਓ ਬਣਾਉਣ ਦਾ ਕੀ ਕਾਰਨ ਆ ਜੀ ਨਾ, ਇਹਦੀ ਕਾਂਟ ਛਾਂਟ ਕਰਦੇ ਆ ਉਹ ਪੁਰਾਣੀ ਇੱਕ ਗੱਲ ਯਾਦ ਆ ਗਈ ਜੀ। ਇੱਕ ਸਵਾਲ ਪੁੱਛਿਆ ਗਿਆ ਸੀਗਾ ਸੰਗਤਾਂ ਤੋਂ। ਉਹ ਸਵਾਲ ਸੀਗਾ ਵੀ ਕਿਹੜਾ ਫਲਦਾਰ ਬੂਟਾ ਗਾ ਜਿਹਦੇ ਪਹਿਲਾਂ ਟਾਹਣੀਆਂ ਤੇ ਕੰਡੇ ਲੱਗਦੇ ਆ, ਫਿਰ ਉਹੀ ਕੰਡੇ ਪੱਤੇ ਬਣ ਜਾਂਦੇ ਆ। ਉਹ ਪੁੱਛਿਆ ਕਿਉਂ ਗਿਆ ਸੀ? ਕਿਉਂਕਿ ਨਾ ਆਪਾਂ ਸਿਲਾਈ ਮਸ਼ੀਨਾਂ ਵੰਡਣੀਆਂ ਸੀ ਪਿੰਡ ਦੇ ਵਿੱਚ, ਵੀ ਜਿਹੜਾ ਉਹਦਾ ਜਵਾਬ ਦਊਗਾ ਉਹਦੀਆਂ ਚਿੱਠੀਆਂ ਪਾਵਾਂਗੇ, ਲਾਟਰੀ ਪਾਵਾਂਗੇ ਉਹਦੀ, ਤੇ ਉਹਨਾਂ ਤਿੰਨ ਜਣਿਆਂ ਨੂੰ ਮਸ਼ੀਨ ਦੇਵਾਂਗੇ ਆਪਾਂ ਜਿਹੜੇ ਸਹੀ ਜਵਾਬ ਦੇਣਗੇ। ਤੇ ਜਵਾਬ ਤਾਂ ਆਇਆ ਨਹੀਂ ਸੀਗਾ, ਚੱਲ ਥੋੜ੍ਹਾ ਲੇਟ ਆਇਆ ਸੀ ਜਦੋਂ ਮਸ਼ੀਨਾਂ ਵੰਡੀਆਂ ਗਈਆਂ ਸੀ, ਤੇ ਮਸ਼ੀਨਾਂ ਤਿੰਨ ਦੀ ਬਜਾਏ ਆਪਾਂ 10 ਵੰਡੀਆਂ ਸੀ। ਉਹ ਆਪਣੀ ਸਤਿਕਾਰਯੋਗ ਭੂਆ ਜੀ ਅਮਨਦੀਪ ਕੌਰ ਜੀ ਅਮਰੀਕਾ ਵਾਲੇ, ਉਹਨਾਂ ਨੇ ਭੇਜੀਆਂ ਸੀਗੀਆਂ ਤੇ ਉਹਨਾਂ ਵੱਲੋਂ 10 ਮਸ਼ੀਨਾਂ ਵੰਡੀਆਂ ਗਈਆਂ ਸੀ। ਤੇ ਜਵਾਬ ਆ ਜੀ ਇਹਦਾ, ਜਿਹੜਾ ਵੀ ਫਲਦਾਰ ਬੂਟਾ ਗਾ, ਟਾਹਣੀਆਂ ਤੇ ਕੰਡੇ ਲੱਗਦੇ ਆ, ਬਾਅਦ ਦੇ ਵਿੱਚ ਉਹੀ ਕੰਡੇ ਪੱਤੇ ਬਣ ਜਾਂਦੇ ਆ। ਉਹ ਹੈਗਾ ਜੀ ਆਪਣਾ ਫਲਦਾਰ ਬੂਟਾ ਖਜੂਰ। ਤੁਹਾਨੂੰ ਨੇੜੇ ਦਿਖਾਉਂਦੇ ਆ ਬਿਲਕੁਲ ਜੀ। ਇਹ ਖਜੂਰ ਹੀ ਉਹ ਦਰਖਤ ਆ, ਉਹੀ ਬੂਟਾ ਗਾ ਜਿਹਦੇ ਸ਼ੁਰੂ ਵੇਲੇ ਤਾਂ ਕੰਡੇ ਲੱਗਦੇ ਆ ਜੀ, ਪਰ ਜਿਉਂ-ਜਿਉਂ ਟਾਹਣੀ ਵੱਡਾ ਹੋਈ ਜਾਂਦਾ, ਡਾਹਣਾ ਵੱਡਾ ਹੋਈ ਜਾਂਦਾ ਤੇ ਉਹ ਕੰਡੇ ਪੱਤੇ ਬਣੀ ਜਾਂਦੇ ਆ ਜੀ। ਆਪਾਂ ਦਿਖਾਉਂਦੇ ਤੁਹਾਨੂੰ ਨੇੜੇ ਹੋ ਕੇ। ਦੇਖੋ ਜੀ ਧਿਆਨ ਦੇ ਨਾਲ, ਜਦੋਂ ਨਵੀਂ ਟਾਹਣੀ ਨਿਕਲਦੀ ਆ ਤਾਂ ਉਹਦੇ ਨਾਲ ਪਹਿਲਾਂ ਕੰਡੇ ਜਿਹੜੇ ਨਿਕਲਦੇ ਆ। ਦੇਖੋ, ਆਹ ਨਵੀਂ ਟਾਹਣੀ ਜਿਵੇਂ ਨਿਕਲਦੀ ਆ, ਸਾਰੀਆਂ ਟਾਹਣੀਆਂ ਨਵੀਆਂ ਨਿਕਲੀਆਂ ਹੋਈਆਂ ਨੇ, ਹੁਣ ਨਵੀਆਂ ਇਦੂੰ ਗਾਹਾਂ ਹੋਰ ਵੀ ਨਿਕਲਦੀਆਂ ਨੇ। ਆਹ ਵਿੱਚ ਦੇਖ ਲਓ ਚਾਹੇ, ਇਹ ਇਹਨਾਂ ਦੇ ਨਾ ਸਾਰਿਆਂ ਤੇ ਆਹ ਕੰਡੇ ਲੱਗੇ ਹੋਏ ਨੇ। ਆਹ ਦੇਖੋ, ਇਹ ਇੰਨਾ ਤਿੱਖਾ ਨਾ, ਇਹ ਗੱਲਾਂ ਹੀ ਛੱਡ ਦਿਓ ਤੁਸੀਂ, ਇੰਨਾ ਤਿੱਖਾ ਇਹ। ਤੇ ਆਪਾਂ ਹੁਣ ਗੱਲ ਕਰਨੀ ਆ ਵੀ ਇਹ ਕੰਡੇ ਜਿਹੜੇ ਪੱਤੇ ਕਦੋਂ ਬਣਦੇ ਆ। ਇਹ ਤਕਰੀਬਨ 2 ਕੁ ਫੁੱਟ, 2 ਕੁ ਫੁੱਟ ਵੱਧ ਕੇ ਟਾਹਣੀ, ਬਸ ਆਹ ਦੇਖੋ ਇੱਥੇ ਆ ਕੇ ਪੱਤੇ ਬਣਨ ਲੱਗ ਜਾਂਦੇ ਜੀ। ਦੇਖੋ ਥੱਲੇ ਕੰਡੇ, ਉਹੀ ਆ ਪੱਤੇ ਬਣਨ ਲੱਗ ਗਏ। ਦੇਖੋ ਜੀ, ਆਹ ਦੇਖੋ ਪੱਤਾ ਛੋਟਾ, ਉਦੂੰ ਵੱਡਾ, ਉਦੂੰ ਵੱਡਾ, ਉਦੂੰ ਮੁੜ ਕੇ ਸਿਰੇ ਤੇ ਆ ਕੇ ਪੱਤੇ ਹੀ ਪੱਤੇ ਹੋ ਜਾਂਦੇ। ਦੇਖੋ ਜੀ, ਇਹ ਉਹੀ ਹੈ। ਦੇਖੋ ਤੁਸੀਂ, ਜਿਹੜਾ ਆਪਾਂ ਕਹਿੰਦੇ ਸੀ ਵੀ ਪਹਿਲਾਂ ਕੰਡੇ ਲੱਗਦੇ ਆ, ਫਿਰ ਉਹੀ ਕੰਡੇ ਵੱਡੇ ਹੋ ਕੇ ਫਲਦਾਰ, ਜਾਣੀ ਕਿ ਆਪਾਂ ਕਹਿ ਦਈਏ ਵੀ ਫਲਦਾਰ ਬੂਟੇ ਦੇ ਉੱਤੇ ਇਹ ਪੱਤੇ ਬਣ ਜਾਂਦੇ ਆ। ਇਹ ਆਪਾਂ ਸਾਰੇ ਬੂਟੇ ਇਸ ਤਰ੍ਹਾਂ ਕਰ ਦੇਣੇ ਆ, ਜਿਵੇਂ ਆਹ ਖਜੂਰ ਦਾ ਬੂਟਾ ਆ, ਜਿਵੇਂ ਆਸੇ ਪਾਸੇ ਜੰਗਲ ਜਿਹਾ ਬਣਿਆ ਪਿਆ, ਇਹ ਸਾਫ਼ ਸਫਾਈ ਜਿਹੀ ਹੋ ਜੂਗੀ ਇਹਦੀ, ਹੈ ਨਾ। ਨਾਲੇ ਆਪਾਂ ਆਸੇ ਪਾਸੇ ਤਰਪਾਲੀ ਫੇਰ ਦਾਂਗੇ।
ਆਹ ਦੇਖੋ ਜੀ, ਇਹ ਹੈਗੇ ਆ ਜੀ ਆਪਣੇ ਖਜੂਰ ਦੇ ਬੂਟੇ। ਆਪਾਂ ਨਾ ਅਨਾਰਾਂ ਦੇ ਬੂਟੇ ਵੀ ਸਾਂਗੇ ਆ ਥੋੜ੍ਹੇ ਜਿਹੇ, ਕਿਉਂਕਿ ਜ਼ਿਆਦਾ ਹੀ ਝਾੜ ਫੂਸ ਜਿਹਾ ਆਸੇ ਪਾਸੇ ਹੋਇਆ ਪਿਆ ਸੀਗਾ, ਸਫਾਈ ਥੋੜ੍ਹੀ ਜਿਹੀ ਹੋ ਜੂਗੀ ਇਹਦੇ ਨਾਲ। ਤੇ ਜਿਹੜੇ ਆ ਸਿਓ ਦੇ ਬੂਟੇ ਆਪਣੇ, ਇਹ ਵੀ ਆਪਾਂ ਕਈ ਦਿਨ ਪਹਿਲਾਂ ਹੀ ਸਾਂਗਤੇ ਸੀ ਤਾਂ, ਚਾਚਾ ਜੀ ਨਾਲ ਹੀ ਸੀ ਉਦੋਂ ਇੱਥੇ। ਤੇ ਬਾਕੀ ਬਾਗ ਦੀ ਆਪਾਂ ਹੌਲੀ ਹੌਲੀ ਯਾਤਰਾ ਕਰਾਵਾਂਗੇ ਤੁਹਾਨੂੰ, ਹਰ ਰੋਜ਼ ਕੋਈ ਨਾ ਕੋਈ ਵੀਡੀਓ ਬਣਾਇਆ ਕਰਾਂਗੇ। ਜੁੜੇ ਰਹੋ ਆਪਣੇ ਪੇਜ ਦੇ ਨਾਲ ਅਤੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।